ਵੀ ਨਹੀਂ ਰਹੇ ਸੀਗੇ ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ ਮੈਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਆਏ ਸਾਨੂੰ।
ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਮੈਂ ਹਸਪੀਟਲ ਦੇ ਵਿੱਚ ਹੀ ਆ ਜਾ ਕੇ ਆਇਆ।
ਕਰਮਜੀਤ ਜੀ, ਜਿੱਦਾਂ ਮੈਂ ਜ਼ਿਕਰ ਗਿੱਪੀ ਭਾਜੀ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਭੱਲਾ ਸਾਹਿਬ ਕੋਲ ਵੀ ਚਲਾ ਗਿਆ। ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟੀਸਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇੱਦਾਂ ਦੀ ਹੁੰਦਾ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ 'ਤੇ ਹੀ ਰਹਿਣਾ, ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ 'ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਾਸਿਆ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਂਦੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਸਭ ਨੂੰ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ, ਉਹ ਉੱਪਰ ਹੀ ਜਾ ਕੇ ਰੱਖਦੇ ਸੀ। ਉਹ ਜਿਹੇ ਬੰਦੇ ਤੋਂ ਸਿੱਖਣ ਦਾ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੁਸੀਂ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕੇ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ, ਹੈ ਨਾ, ਜਾ ਕੇ ਕੱਪੜੇ ਵੈਸੇ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਜੀ ਜੀ
ਉਹ ਦੌਰ ਤੋਂ ਲੈ ਕੇ ਇਹ ਦੌਰ ਤੋਂ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇੱਦਾਂ ਹੀ ਸੀਗੀ, ਹੁਣ ਵੀ ਇੱਦਾਂ ਨਹੀਂ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਬਾਨਵੇਂ ਤਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ, ਅਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀ।
ਠੀਕ।
ਸਰ, ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀਗੀ ਭੱਲਾ?
ਮੇਰੀ ਹਸਪੀਟਲ 'ਚ ਹੋਈ ਸੀ ਜੀ ਜਦੋਂ ਪਿਛਲੇ ਮਤਲਬ।
ਵੀ ਨਹੀਂ ਰਹੇ ਸੀਗੇ ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ ਮੈਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਆਏ ਸਾਨੂੰ।
ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਮੈਂ ਹਸਪੀਟਲ ਦੇ ਵਿੱਚ ਹੀ ਆ ਜਾ ਕੇ ਆਇਆ।
ਕਰਮਜੀਤ ਜੀ, ਜਿੱਦਾਂ ਮੈਂ ਜ਼ਿਕਰ ਗਿੱਪੀ ਭਾਜੀ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਭੱਲਾ ਸਾਹਿਬ ਕੋਲ ਵੀ ਚਲਾ ਗਿਆ। ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟੀਸਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇੱਦਾਂ ਦੀ ਹੁੰਦਾ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ 'ਤੇ ਹੀ ਰਹਿਣਾ, ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ 'ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਾਸਿਆ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਂਦੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਸਭ ਨੂੰ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ, ਉਹ ਉੱਪਰ ਹੀ ਜਾ ਕੇ ਰੱਖਦੇ ਸੀ।
ਉਹ।
ਉਹ ਜਿਹੇ ਬੰਦੇ ਤੋਂ ਸਿੱਖਣ ਦਾ ਅ, ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੋਂ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕੇ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ, ਹੈ ਨਾ, ਜਾ ਕੇ ਕੱਪੜੇ ਵੈਸੇ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਜੀ ਜੀ।
ਉਹ ਦੌਰ ਤੋਂ ਲੈ ਕੇ ਇਹ ਦੌਰ ਤੋਂ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇੱਦਾਂ ਹੀ ਸੀਗੀ, ਹੁਣ ਵੀ ਇੱਦਾਂ ਹੀ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਬਾਨਵੇਂ ਤਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ ਅਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀ।
ਠੀਕ।
ਸਰ, ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀਗੀ?
ਮੇਰੀ ਹਸਪੀਟਲ 'ਚ ਹੋਈ ਸੀ ਜੀ, ਜਦੋਂ ਪਿਛਲੇ ਮਤਲਬ
ਵੀ ਨਹੀਂ ਰਹੇ ਸੀਗੇ ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ ਮੈਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਹੈ ਸਾਨੂੰ।
ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਮੈਂ ਹਸਪੀਟਲ ਦੇ ਵਿੱਚ ਹੀ ਆ ਜਾ ਕੇ।
ਕਰਮਜੀਤ ਜੀ, ਜਿੱਦਾਂ ਮੈਂ ਜ਼ਿਕਰ ਗਿੱਪੀ ਭਾਜੀ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਭੱਲਾ ਸਾਹਿਬ ਦੇ ਕੋਲ ਵੀ ਚਲਾ ਗਿਆ, ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟੀਸਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇੱਦਾਂ ਦੇ ਹੁੰਦੇ ਨੇ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ 'ਤੇ ਹੀ ਰਹਿਣਾ। ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ 'ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਾਸਿਆ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਂਦੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਸਭ ਨੂੰ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ, ਉਹ ਉੱਪਰ ਹੀ ਜਾ ਕੇ ਰੱਖਦੇ ਸੀ।
ਉਹ
ਉਹ ਜਿਹੇ ਬੰਦੇ ਤੋਂ ਸਿੱਖਣ ਦਾ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੋਂ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕੇ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ, ਹੈ ਨਾ, ਜਾ ਕੇ ਕੱਪੜੇ ਵੈਸੇ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਜੀ ਜੀ।
ਉਹ ਦੌਰ ਤੋਂ ਲੈ ਕੇ ਇਹ ਦੌਰ ਤੋਂ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇੱਦਾਂ ਹੀ ਸੀਗੀ, ਹੁਣ ਵੀ ਇੱਦਾਂ ਹੀ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਬਾਨਵੇਂ ਤਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ ਅਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀ।
ਠੀਕ।
ਸਰ, ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀਗੀ?
ਮੇਰੀ ਹਸਪੀਟਲ 'ਚ ਹੋਈ ਸੀ ਜੀ, ਜਦੋਂ ਪਿਛਲੇ ਮਤਲਬ।